ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ।
ਪਤਾ ਨਹੀਂ ਐਡੀਆਂ ਛੇੜਦਾ।
ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਤੇ ਲੱਗਿਆ ਜੀ ਆਪਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਆਪਾਂ ਲੱਗ ਜੀ ਭਿੰਡੀਆਂ ਤੋੜਨ। ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਤਰੀਕ ਹੈ ਜੀ ਅੱਜ ਤੇ ਤੀਹ ਤਰੀਕ ਹੈ। ਤੇ ਪੱਕ ਬਾਹਲੀਆਂ ਹੋ ਗਈਆਂ ਜੀ ਇੱਕੇਦਮ ਹੀ। ਤੇ ਆਪਾਂ ਪਰਸੋਂ ਵੀ ਧਰ ਲਈਆਂ ਸੀ। ਕੱਲ ਆਪਾਂ ਮੰਮੀ ਕਾਹਦੀ ਧਰੀ ਸੀ? ਮੂੰਗੀ ਹਨਾ, ਮੂੰਗੀ। ਤੇ ਉਹ ਤਾਂ ਜੀ ਕੱਲ ਪਾਣੀ ਲਾਇਆ ਸੀ ਤੇ ਪੂਰਾ ਐ ਕਾੜਾ ਹੋ ਗਿਆ ਥਾਂ ਹਨਾ ਮੰਮੀ।
ਮੋਟਰ ਦਾ ਤਾਂ ਹੀ ਹੁੰਦਾ ਗਰਮੀ ਤੋਂ ਪਤਾ ਨਹੀਂ
ਬਾਹਲੀਆਂ ਚੀੜੀਆਂ ਜਿਹੀਆਂ ਕਾਹਤੋਂ ਟੁੱਟਦਾ, ਕੱਚੀਆਂ ਹੀ ਤੋੜਦਾ, ਸਾਰੀਆਂ ਕੱਚੀਆਂ ਇਹ।
ਕੱਚੀਆਂ ਕੱਚੀਆਂ ਤੋੜ।
ਲੈ ਉਹਦੀ ਭਾਰੀ ਬਣ ਗਈ ਜੀ ਕੱਟੀ ਦੀ ਵੀ ਕਿੱਧਰ ਗਏ ਤੇ ਨਹੀਂ। ਆਪਾਂ ਉਹਦੇ ਕੋਲ ਹੋਊ ਖੜੀ ਸੱਦਲ ਇੱਧਰ ਝਾਕੀ ਜਾਂਦੀ ਹੈ, ਨਾਲੇ ਉਹ ਕਰੀ ਜਾਂਦੀ ਹੈ।
ਆ ਵੀ ਗਏ ਲੈ ਕੇ ਵੀ।
ਹੋਰ ਜਸ਼ਨ ਤੇ ਜਸ਼ਨ ਦਾ ਦਾਦਾ ਗਏ ਸੀਗੇ ਜੀ ਕਾਲੇ ਵਾਲੀ, ਆ ਗਏ। ਦਿਖਾਈ ਇੱਧਰ ਵੀ ਲੈ ਕੇ ਆਏ। ਇਹ ਸਬਜ਼ੀ ਲਿਆਏ ਵੀ, ਇਹ ਲਿਆਏ ਟਿੰਡੇ।
ਭਿੰਡੀਆਂ ਤੋੜੀ ਜਾਂਦੇ।
ਫਿਰ ਇੰਨੀਆਂ ਖਰਾਬ ਹੋਣਗੀਆਂ, ਭੈਣ ਕੇ ਰਮਣ ਕੇ ਫੜਾ ਦਾਂਗੇ, ਉਹ ਖਾ ਲੈਣਗੇ।
ਉਹ ਤੇ ਕੱਟੀ ਜਾਂਦੇ ਵੀ ਜੀ ਹਨਾ, ਤਗੜੀਆਂ ਹੀ ਵਾਲੀਆਂ ਨੇ।
ਪਤਾ ਨਹੀਂ ਕਾਹਤੋਂ ਚੀੜੀਆਂ ਇੰਨੀਆਂ।
ਟੁੱਟਦੀਆਂ ਹੀ ਬੁੱਝੇ ਆਉਂਦੇ ਨਾਲ।
ਕੈਂਚੀ ਲੈ ਲੈ,
ਕਰਦ ਲਿਆ।
ਕੈਂਚੀ ਨਾਲ ਵਧੀਆ ਕੱਟੀ ਜਾਂਦੀ।
ਹੂੰ।
ਕੈਂਚੀ ਲਿਆਵੇ, ਸਹੀ ਹੈ। ਹੁਣ ਸਬਜ਼ੀ ਹੋ ਗਈ ਤਾਂ ਹੁਣ ਆਪਣੇ ਤੋਂ ਤੋੜੀ ਦੀ ਨਹੀਂ ਨਾ ਤੇ ਨਹੀਂ ਮੰਮੀ। ਇੰਨੀ ਹੋਈ ਪਈ ਆ ਕਰੀ ਦੀ ਜੀ ਭਿੰਡੀਆਂ ਨਾਲ ਬੁੱਝੇ ਸਾਹ ਨਹੀਂ ਆਉਂਦਾ ਬੁੱਝਿਆ।
ਪੱਕਣਗੀਆਂ।
ਪੱਕ ਗਈਆਂ, ਪੱਕਣਗੀਆਂ ਕਿੰਨੀਆਂ ਤਾਂ।
ਹਨਾ, ਤੋੜਨਾ ਹੀ ਆ
ਹੂੰ। ਹੋਰ
ਐ ਨਹੀਂ ਐ ਦੋੜੇ ਲੈ ਕੇ ਜਾਵੇ ਫੇਰ ਨਹੀਂ ਰਹਿੰਦੀ।
ਵਾਢੇ ਨਾਲ ਤੋੜ।
ਐ ਕਰੋ
ਪਾਣੀ ਤੇ ਰਹਿ ਜਾਂਦੇ।
ਆਹ ਤੇ ਮੈਂ ਇੱਥੇ ਤੋੜੀਆਂ ਫਿਰ ਇੱਧਰ ਰਹਿ ਗਈਆਂ ਚੱਲੋ ਭਾਈ ਪੱਕ ਗਈ।
ਹੂੰ।
ਅੱਜ ਤਾਂ ਯਾਰ ਅਗਲੀ ਨਿਕਲ ਗਈ ਭੈਣ ਦਾ।
ਚਲੋ ਜੀ, ਲਓ ਜੀ ਜੱਸਾ ਵੀ ਲੈ ਕੇ ਆਇਆ ਆਪਣਾ
ਕਾਲੇ
ਕਾਲਿਆਂ ਵਾਲੀ ਮੰਡੀ ਤੋਂ ਮੱਕੀ ਦਾ ਐਨ ਕੇ ਸਤੱਤਰ ਪੰਜਾਹ। ਓਕੇ, ਚਾਰ ਕਿਲੋ ਦਾ ਇੱਕ ਪੈਕਟ ਲਿਖਿਆ ਤਾਂ ਹੈ।
ਕਿੰਨੇ ਕਿੱਲੋ? ਕਿੰਨੇ ਕਿੰਨੇ ਦਾ ਆ ਗਿਆ
ਇਹ ਆਇਆ ਇੱਕ
ਸਾਰਾ?
ਸਾਰਾ
ਇਹ ਆਇਆ ਸੱਤ ਹਜ਼ਾਰ ਛੇ ਸੌ।
ਠੀਕ
ਦੋ ਕਿੱਲਿਆਂ ਕਿਲੋ। ਦੋ ਕਿੱਲੇ।
ਪੰਜ ਸੌ ਨੂੰ ਕਿਲੋ ਹੈ। ਲਓ ਜੀ, ਮੰਮੀ ਪਾ ਰਹੇ ਆ ਕੈਂਪਰ ਦੇ ਵਿੱਚ ਬਰਫ਼।
ਬਸ ਉਧਰ ਮਗਰ ਨਾ ਪੈ।
ਪੈਰ ਓਏ ਆ ਗਿਆ, ਉਹੀ ਗੱਲ ਹੋ ਗਈ। ਮੈਂ ਪਾਉਣੀ ਆ ਜੀ ਨੀਰਾ, ਬਸ ਚੱਲਦੇ ਆ ਆਪਾਂ।
ਦੋ ਕਿੱਲਿਆਂ ਦਾ ਸੱਤ ਹਜ਼ਾਰ।
ਜਾ ਜਾ ਬੜਾ ਭਿੰਡੀਆਂ ਫੜਾਇਆ, ਫਿਰ ਮਾਸੀ ਸਬਜ਼ੀ ਸੁਬਜ਼ੀ ਬਣਾਉਣਗੇ ਟਾਈਮ ਨਾਲ, ਧੋਣਗੇ ਵੀ ਇਹਨਾਂ ਨੂੰ, ਧੁੱਪੇ ਵੀ ਲਾਉਣਗੇ।
ਇਹ ਮਿਰਚਾਂ ਦਾ ਬਣਾ
ਕਿਹੜੀਆਂ ਮਿਰਚਾਂ? ਕਿਹੜੀਆਂ ਸਾਬਤ? ਹਾਂ
ਸਮਝਿਆ ਓਏ।
ਇਹਨਾਂ ਬੰਨ ਲਾ।
ਆਪਣੀ ਝੋਟੀ ਨੂੰ ਜੀ ਲੱਗ ਗਈ ਨਜ਼ਰ, ਤੜਕੇ ਛਾਲਾਂ ਜੀਆਂ ਬਹੁਤ ਮਾਰੀਆਂ ਉਹਨੇ। ਤੇ ਮਿਰਚਾਂ ਆਪਣੇ ਹੈ ਨਹੀਂ, ਸਾਬਤ ਮੰਗਾਈਆਂ। ਤੇ ਜੱਸਾ ਜਾਂਦਾ ਭਿੰਡੀਆਂ, ਹੌਲੀ ਜਾਈ ਪੁੱਤ ਚੰਗਾ, ਭਿੰਡੀਆਂ ਫੜਾਉਣ ਤੇ ਭੈਣ ਕੇ ਧਰ ਲੈਣਗੇ। ਤੇ ਆਪਾਂ ਤਾਂ ਫਿਰ ਟਿੰਡੀਆਂ ਹੀ ਬਣਾਵਾਂਗੇ। ਤੇ ਉਧਰੋਂ ਜੀ ਨੇਰੀ ਨੇ ਰੋਜ਼ ਦਾ ਹੀ ਕੰਮ ਆ, ਪੱਤੇ ਹੀ ਪੱਤੇ ਕਰਤੇ। ਆਪਣੀ ਆਹ ਜਾਮਣ ਦੇ ਪੱਤੇ ਆਉਂਦੇ ਆ ਤੇ ਫੈਲਰੀ ਬਹੁਤ ਜ਼ਿਆਦਾ ਪਈ ਹੈ। ਚਲੋ ਜੀ ਨੀਰਾ ਪਾਉਣੇ ਆ, ਪਾਣੀ ਪੀ ਲਈਏ। ਲਓ ਜੀ ਆਪਾਂ ਨੀਰਾ ਚਾਰਾ ਪਾਉਣ ਲੱਗ ਗਏ ਤੇ ਮੰਮੀ ਨੇ ਜੱਕ ਤੇ ਭਾਂਡੇ ਤੇ ਮੰਮੀ ਦਾਲ ਸਬਜ਼ੀ ਚੀਰ ਲੈਣਗੇ ਹੁਣ। ਤੇ ਬਸ ਆਪਾਂ ਨੀਰਾ ਚਾਰਾ ਪਾ ਕੇ ਤੇ ਆਪਾਂ ਛੱਡ ਦਾਂਗੇ ਗੋਹਾ ਕੂੜਾ। ਗਰਮੀ ਕੀ ਹੈ ਜੀ, ਬਹੁਤ ਜ਼ਿਆਦਾ ਗਰਮੀ ਹੈ। ਸਾਡੇ ਇੱਧਰ ਤਾਪਮਾਨ ਹੋ ਰਿਹਾ ਹੈਗਾ ਚਾਲੀ ਬਿਆਲੀ ਡਿਗਰੀ ਤਾਪਮਾਨ। ਪੁੱਛੋ ਨਾ ਜੀ, ਗਰਮੀ ਨੇ ਅੱਤ ਕਰਾ ਰੱਖੀ ਹੈ। ਪਰ ਆਏਂ ਆ ਵੀ ਸਾਡੇ ਢਾਣੀ 'ਚ ਤਾਂ ਥੋੜੀ ਜਿਹੀ ਹਵਾ ਲੱਗਦੀ ਹੈ ਵਧੀਆ, ਪਿੰਡ 'ਚ ਬਹੁਤ ਔਖਾ, ਲਾਈਟ ਲੂਟ ਵਗ ਗਈ ਨਾ ਜਦੋਂ ਔਖਾ ਹੋ ਜਾਂਦਾ। ਹੋ ਗਈ ਮੋਟਰ ਬੰਦ?
ਹੂੰ, ਪੰਜ ਵਜੇ ਬੰਦ ਹੋ ਜਾਂਦੀ, ਪੰਜ ਤੋਂ ਪਹਿਲਾਂ ਹੀ ਹੋ ਗਈ ਅੱਜ ਤਾਂ।
ਉਹੀ ਸੂਰਜ ਮੱਧਮ ਹੋ ਜਾਂਦਾ ਕਿ ਛਾਂ ਆ ਜਾਂਦੀ ਹੈ?
ਸੂਰਜ ਮੱਧਮ ਹੋ ਜਾਂਦਾ, ਧੁੱਪ।
ਹਾਂ, ਧੁੱਪ ਘਟ ਜਾ,
ਹੂੰ, ਜਿੰਨੀ ਕਰੜੀ ਧੁੱਪ ਹੋਊਗੀ ਓਨਾ ਹੀ ਕਰੰਟ ਵੱਧ।
ਉਹਨਾਂ ਪਾਣੀ ਜ਼ਿਆਦਾ ਦਿੰਦੀ ਮੋਟਰ।
ਹੂੰ।
ਜੇ ਤਾਂ ਜੀ ਚੁੱਪ ਕਰਕੇ ਰਲਾ ਦਈਏ ਫਿਰ ਤਾਂ ਨਾ ਤਾਂ ਅੱਖਾਂ ਮੱਚਣ ਨਾ ਨੱਕ ਮੱਚੇ। ਜੇ ਆਪਾਂ ਸੰਨੀ ਰਲਾਉਣ ਲੱਗੇ ਗੋਲੀ ਜਾਗੇ ਜਦੋਂ, ਫੇਰ ਇਹ ਨੱਕ ਨੂੰ ਚੜਦੀ ਖਾਲ, ਫਿਰ ਤਾਂ ਨਾ ਪਾਣੀ ਕਢਾਉਂਦੀ ਅੱਖਾਂ।
ਥੋੜ੍ਹੀ ਜਿਹੀ ਉਹ ਐਵੇਂ ਨਵੀਂ ਤੂੜੀ ਕਰਕੇ ਪਾਣੀ ਵੱਧ ਭਾਲਦੀ, ਪਾਣੀ ਜ਼ਿਆਦਾ ਪਾਉਣਾ ਪੈਂਦਾ। ਜੇ ਥੋੜ੍ਹਾ ਪਾਣੀ ਪਾ ਕੇ ਫਿਰ ਖੁਸ਼ਕ ਜਿਹੀ ਰਹਿ ਜਾਂਦੀ, ਫਿਰ ਪਸ਼ੂ ਖਾਂਦੇ ਨਹੀਂ। ਵੀ ਜਾਏਗਾ ਸੁੱਕੀ ਜਿਹੀ ਰਹਿ ਜਾਏ ਨਾ, ਫਿਰ ਖੁਰਨੀਆਂ ਚੋਂ ਬਾਹਰ ਹੀ ਸਿੱਟੀ ਜਾਂਦੇ। ਬਸ ਜੀ, ਹੁਣ ਤਾਂ ਆਪਣਾ ਹਰਾ ਕਿੰਨੇ ਕੁ ਦਿਨਾਂ ਨੂੰ
ਉਹ ਦਸ ਕੁ ਦਿਨਾਂ ਨੂੰ ਹੋ ਜੂ।
ਹੋ ਜਾਊਗਾ?
ਹੂੰ। ਨਹਿਰ ਦਾ ਲੱਗ ਗਿਆ ਨਾ ਹੁਣ ਪਾਣੀ।
ਹਾਂ, ਇਹ ਵੀ ਪਾ ਦੀ ਹੈ ਨਾ ਗੱਲ।
ਹੋਰ ਦਵਾਈ ਰਹਿ ਗਈ ਕਰਨ।
ਚਲੋ ਜੀ, ਫੇਰ ਮਿਲਦੇ ਹਾਂ। ਲਾ ਲਈਏ ਸਾਰਾ ਪਸ਼ੂ ਪਸ਼ੂ ਬੰਨ੍ਹ ਦਈਏ। ਮੰਮੀ ਚੀਰ ਰਹੇ ਸਬਜ਼ੀ, ਬਸ ਮੈਂ ਵੀ ਲਸਣ ਲੁਸਣ ਛਿਲਦੀ ਹਾਂ। ਟਾਈਮ ਬਹੁਤ ਹੋ ਗਿਆ, ਪੌਣੇ ਛੇ ਹੋ ਗਿਆ। ਅੱਜ ਤਾਂ ਮੈਨੂੰ ਲੱਗਦਾ ਸੱਤ ਵਜੇ ਸਬਜ਼ੀ ਬਣੂਗੀ।
ਬਣ ਜੂਗੇ, ਕੁੱਕਰ ਚ ਬਣਾ ਲੈਣੀ।
ਆਹ ਕੁੱਕਰ 'ਚ ਨੀ ਸਵਾਦ ਲੱਗਦੀ।
ਕੁੱਕਰ ਚ ਬਣਾਈ।
ਮੈਂ ਤਾਂ ਕੜਾਗੇ 'ਚ ਹੀ ਬਣਾਉਣੀ ਹੁੰਦੀ ਹਾਂ, ਵਧੀਆ ਬਣਦੀ ਖਿੱਲਰਵੀਂ ਖਿੱਲਰਵੀਂ।
ਉਹ ਚ ਛੇਤੀ ਰਿੱਝ ਜਾਣਗੀਆਂ।
ਕੁੱਕਰ ਵਾਲੀ ਤਾਂ ਹੋ ਹੋਰ ਹੀ ਹੋ ਜਾਂਦੀ ਪਲਪਲੀ ਜੀ।
ਕਰੜੀਆਂ ਠੰਡੀਆਂ।
ਤੇ ਲਓ ਜੀ, ਧਾਰਾਂ ਕੱਢਦੇ ਆ ਬਸ, ਲਸਣ ਲੁਸਣ ਛਿੱਲ ਕੇ ਸਬਜ਼ੀ ਰੈਡੀ ਕਰਕੇ ਰੱਖ ਦਿੰਦੇ ਆ। ਧਾਰਾਂ ਦਾ ਟਾਈਮ ਹੋਇਆ ਪਿਆ, ਬਸ ਆਪਣੇ ਕੋਲ ਦਸ ਕੁ ਮਿੰਟ ਹੈ ਬਸ। ਧਾਰਾਂ ਆਹ ਲਸਣ ਲੁਸਣ ਛਿੱਲਦੇ ਆ ਤੇ ਫਿਰ ਹੁੰਦੇ ਆ ਧਾਰਾਂ ਕੰਨੀ। ਤੇ ਗਰਮੀ ਬਹੁਤ ਜ਼ਿਆਦਾ ਆ, ਪਸ਼ੂ ਪਾਣੀ ਵੀ ਮੰਗੀ ਜਾਂਦੇ ਆ, ਫਿਰ ਪਾਣੀ ਧਾਣੀ ਪਿਆਵਾਂਗੇ। ਧਾਰਾਂ ਕੱਢ ਕੱਢ ਕੇ ਫੇਰ ਹੀ ਪਿਆਵਾਂਗੇ। ਤੁਹਾਨੂੰ ਪਤਾ ਜੇ ਧਾਰਾਂ ਤੋਂ ਪਹਿਲਾਂ ਪਾਣੀ ਧਾਣੀ ਪਿਆ ਦਈਏ, ਫਿਰ ਫੈਟ ਘੱਟ ਜਾਂਦੀ, ਨਾਲ ਦੀ ਨਾਲ ਫੈਟ ਫੈਟ ਦਾ ਫਰਕ ਪੈ ਜਾਂਦਾ। ਤੇ ਚਲੋ ਜੀ, ਕੇਰਾਂ ਆਪਾਂ ਦਾਲ ਸਬਜ਼ੀ ਦਾ ਕਰੀਏ ਪੂਰਾ ਕੰਪਲੀਟ ਤੇ ਫਿਰ ਆਪਾਂ ਪਸ਼ੂਆਂ ਕੰਨੀ ਹੋਵਾਂਗੇ। ਕੇਰਾਂ ਉੱਧਰਲਾ ਵੀ ਸਾਰਾ ਮੋਟਾ ਮੋਟਾ ਕਰਿਆ ਆ, ਪਾਣੀ ਗਰਮ ਧਰਿਆ ਏ। ਸਾਡੇ ਹਜੇ ਤੱਤੇ ਕੁ ਪਾਣੀ ਨਾਲ ਨਹਾਉਂਦੇ ਆ, ਗਰਮ ਪਾ ਲੈਂਦੇ ਥੋੜ੍ਹਾ ਜਿਹਾ। ਕਹਿੰਦੇ ਠੰਡੇ ਪਾਣੀ ਨਾਲ ਤਾਂ ਊਂ ਹੀ ਜੁੜ ਜਾਂਗੇ, ਹੱਡ ਨਹੀਂ ਖੁੱਲ੍ਹਦੇ ਹੈ ਨਾ, ਸਾਰਾ ਦਿਨ ਥੱਕੇ ਹੁੰਦੇ ਮੁੜਕੋ ਮੁੜਕੀ ਤੇ ਕੰਮ, ਫਿਰ ਮਾੜਾ ਜਿਹਾ ਨਿੱਘਾ ਪਾਣੀ ਪਾ ਕੇ ਫਿਰ ਨਹਾਉਂਦੇ ਆ। ਤੇ ਲਓ ਜੀ, ਬਸ ਇੱਧਰ ਮੰਮੀ ਨੇ ਭਾਂਡੇ ਚੱਕ ਤੇ ਤੇ ਪੱਤੇ ਜੇ ਸੀਗੇ ਮੋਟਾ ਮੋਟਾ ਝਾੜੂ ਲਾਤਾ ਤੇ ਸਬਜ਼ੀ ਚੀਰਨ ਲੱਗ ਗਏ। ਤੇ ਬਸ ਆਪਾਂ ਲਸਣ ਗੰਢਾ ਛਿੱਲ ਲਈਏ ਤੇ ਫੇਰ।
ਮੌਸਮ ਖਰਾਬ ਆ।
ਮੌਸਮ ਅੱਜ ਹੋਰ ਹੀ ਹੋਇਆ ਪਿਆ, ਜਿਵੇਂ ਹਨੇਰੀ ਨੂਰੀ ਆਊ, ਹਨੇਰੀ ਆਊਗੀ।
ਦੱਸੀ ਜਾਂਦੀ ਆ। ਮੀਂਹ ਲਾਇਆ।
ਮੀਂਹ ਪਾ ਦੇ ਹਨਾ।
ਮੀਂਹ ਤਾਂ ਮੰਗਦੇ ਹੀ ਆ। ਹੁਣ ਤਾਂ ਰੱਬ ਨੂੰ ਵੀ ਪਤਾ ਵੀ ਪਾਣੀ ਵੀ ਹੈ ਨਹੀਂ ਤੇ।
ਹੋਰ ਹਾਂ, ਪਾਣੀ ਵੀ ਹੈ ਨਹੀਂ ਵੀ ਆਪ ਸਾਡੇ ਤਾਂ ਹਰਿਆਣੇ 'ਚ ਜੀ, ਪੰਜਾਬ ਨੇ ਵੀ
ਵੀਹ ਤਰੀਕ ਨੂੰ ਆਊਗਾ ਤੇ ਪਾਣੀ।
ਵੀਹ ਨੂੰ ਹੁਣ ਪਰ ਸਾਡੇ ਤਾਂ ਐਤਕੀ ਪਾਣੀ ਦੀ ਹਰਿਆਣੇ 'ਚ ਬਹੁਤ ਜ਼ਿਆਦਾ ਤੰਗੀ ਆਈ।
ਹੂੰ ਪਾਣੀ ਨਹੀਂ ਆਉਂਦਾ ਉਦੋਂ ਪਹਿਲਾਂ।
ਸਾਰੇ ਸਾਡੇ ਜਿਹੜੇ
ਪੀਣ ਪਾਣੀ ਕੰਨੇ ਉਹ ਵੀ ਤੰਗ ਆ ਐਤਕੀ।
ਐਮ ਐਲ ਏ ਆ, ਸਾਰੇ ਜਿਹੜੇ ਸਾਡੇ ਇੱਧਰ ਡੱਬ ਵਾਲੇ ਹਲਕੇ ਦੇ ਸਿਰਸਾ ਦੇ, ਸਾਰੇ ਪਿੱਟੀ ਜਾਂਦੇ ਆ, ਕਹਿੰਦੇ ਪਾਣੀ ਦਿਓ ਸਾਨੂੰ, ਹਰਿਆਣੇ ਨੂੰ ਪਾਣੀ ਦਿਓ। ਤੇ ਪਰ ਪਾਣੀ ਸਾਡੇ ਐਤਕੀ ਬਹੁਤ ਬੁਰਾ ਹਾਲ ਹੈ ਪਾਣੀ ਕੰਨੀਓ। ਤੇ ਚਲੋ ਜੀ, ਦੇਖੀ ਜਾਊਗੀ, ਫਿਰ ਕਰਾਂਗੇ, ਵੇਲਾ ਪੂਰਾ ਹੀ ਹੋ ਜਾਊਗਾ। ਜਿਵੇਂ ਅੱਗੇ ਦੋ ਦੋ ਮਹੀਨਿਆਂ ਵਾਂਗੂ ਹੋ ਗਿਆ, ਟੱਪ ਗਿਆ ਹੀ ਟਪਾ ਲਾਂ।
ਚੱਲ ਉਦੋਂ ਤਾਂ ਐਂ ਸੀ ਬਿਜਾਈ ਦਾ ਟਾਈਮ ਹੈ ਨਹੀਂ ਸੀ।
ਹੋਰ ਬਾਕੀ ਆਇਆ ਜੀ, ਹੁਣ ਫਸਲਬਾੜੀ ਬੀਜਣੀ ਆ, ਹੁਣ ਤਾਂ ਚਾਹੀਦਾ ਹੀ ਚਾਹੀਦਾ। ਆਪਣੇ ਕੱਲ੍ਹ ਆ ਵੀ ਮੋਟਰ ਨਾਲ ਲਾਇਆ ਤੇ ਜਿੱਥੇ ਹੋਰ ਪਰੇ ਹੋਰ ਮੂੰਗੀ ਬੀਜਣੀ ਅੱਜ ਉਹ ਅੱਜ ਉਹ ਵੀ ਮੋਟਰ ਨਾਲ ਲਾਇਆ। ਤੇ ਹੁਣ ਕੱਲ੍ਹ ਕਹਿੰਦੇ ਕੱਲ੍ਹ ਨੂੰ ਸ਼ਾਇਦ ਮੱਕੀ ਵੀ ਹੈ, ਮੱਕੀ ਬੀਜਣ ਵਾਲੀ ਮਸ਼ੀਨ ਆਊਗੀ ਕੱਲ੍ਹ ਨੂੰ, ਮੱਕੀ ਵਾਲਾ ਕੰਪਲੀਟ ਕਰਕੇ ਫਿਰ ਉਹਨੂੰ ਵੀ ਪਾਣੀ ਮੋਟਰ ਨਾਲ ਹੀ ਲਾਉਣਾ ਪਊਗਾ। ਤੇ ਤੁਹਾਨੂੰ ਪਤਾ ਹੀ ਹੈ ਜੀ, ਫਿਰ ਨਹਿਰਾਂ 'ਚ ਤਾਂ ਹੈ ਨਹੀਂ, ਹੁਣ ਟਾਈਮ ਪਾਸ ਤਾਂ ਕਰਨਾ ਹੀ ਪੈਣਾ ਕਿ ਨਹੀਂ ਮੰਮੀ?
ਹੋਰ ਚੱਲ ਉਦੋਂ ਤਾਂ ਵੀ ਕਣਕ ਪੱਕੀ ਪਈ ਸੀ, ਚੱਲ ਨਹੀਂ ਲੋੜ ਸੀ।
ਹਾਂ,
ਹੁਣ ਤਾਂ ਪਾਣੀ ਮੌਕੇ ਤੇ ਆ, ਕਿਤੇ ਨਾ ਮਰਨ। ਚੱਲ ਪੰਦਰਾਂ ਦਿਨ ਕੇਰਾਂ ਛੱਡ ਦੇਣੇ ਨੇ, ਬਿਜਾਈ ਹੋ ਜੇ ਸਾਰਿਆਂ ਦੀ।
ਤੇ ਹੋਰ ਬੀਜ ਜਿਹੜਾ ਨੇ ਨਰਮਾ ਬੀਜਣਾ ਉਹ ਕਿਵੇਂ ਕਰਨਗੇ? ਐਤਕੀ ਤਾਂ ਨਰਮੇ ਦਾ ਡੱਕਾ ਵੀ ਨਹੀਂ ਹੋਣਾ ਇਸ ਹਿਸਾਬ ਨਾਲ।
ਫਿਰ ਜਾਨ ਤਾਂ ਕਰਾ ਦਿੰਦੇ।
ਤੇ ਹੋਰ ਰੱਬ ਨੂੰ ਵੀ ਆਏ ਨਹੀਂ ਹੁਣ ਮੀਂਹ ਪਾਦਾ। ਅੱਗੇ ਜਦੋਂ ਨਾ ਦੇ ਸੀ ਨਾ ਨਾ ਆਵੇ ਨਾ ਆਵੇ, ਉਦੋਂ ਰੱਬ ਵੀ ਆ ਜਾਂਦਾ ਚੜ੍ਹ ਕੇ ਰੋਜ਼। ਹੁਣ ਮੰਗਦੇ ਆ, ਹੁਣ ਪਾਉਂਦਾ ਨਹੀਂ। ਚਲੋ ਜੀ, ਫੇਰ ਮਿਲਦੇ ਆ ਆਪਾਂ, ਲਸਣ ਗੰਢਾ ਛਿੱਲੀਏ। ਲਓ ਜੀ, ਟਾਈਮ ਹੋ ਗਿਆ ਪੌਣੇ ਸੱਤ ਦਾ ਤੇ ਉਹ ਮੈਂ ਸਾਰਾ ਦੁੱਧ ਬਾਅਦ ਵਾਲਾ ਕੰਮ ਨਿਬੇੜਤਾ। ਅੱਜ ਬਹੁਤ ਜ਼ਿਆਦਾ ਲੇਟ ਹੋ ਗਏ, ਦੁੱਧ ਗਰਮ ਧਰ ਲਿਆ ਤੇ ਹਜੇ ਮੈਂ ਸਬਜ਼ੀ ਬਣਾਉਣੀ ਆ। ਸਬਜ਼ੀ ਮੈਨੂੰ ਬਣਾਉਣੀ ਪਊਗੀ ਅੱਜ ਗੈਸ 'ਤੇ। ਮੈਨੂੰ ਤਾਂ ਰਸੋਈ 'ਚ ਵੜਨ ਦਾ ਬਹੁਤ ਜ਼ਿਆਦਾ ਔਖਾ ਲੱਗਦਾ, ਸਾਹ ਬੰਦ ਹੁੰਦਾ ਜੀ ਰਸੋਈ ਦੇ ਵਿੱਚ ਤਾਂ। ਪਤਾ ਨਹੀਂ ਲਾਈਟ ਵੀ ਹੈਗੀ ਹੈ ਕਿ ਹੈ ਨਹੀਂ। ਸ਼ੁਕਰ ਹੈ ਲਾਈਟ ਤਾਂ ਹੈਗੀ ਆ। ਲਓ ਜੀ, ਆਪਾਂ ਕੜਾਹੀਆ ਧੋ ਲਿਆ, ਹਜੇ ਜਵਾਕ ਦਾ ਟਿਫਨ ਪਿਆ ਬਾਹਰ, ਹਜੇ ਇਹ ਇਕੱਠਾ ਕਰਨਾ। ਨਿੱਕੇ ਨਿੱਕੇ ਕੰਮ ਜੀ ਖਾਸੇ ਹੋ ਜਾਂਦੇ। ਬਸ ਜੀ, ਐਵੇਂ ਇੱਕ ਵੇਲਾ ਕਾ ਹੋ ਗਿਆ ਬਸ ਮਾੜੇ ਮਾੜੇ ਨਾਲ। ਉਹ ਆਖਦੇ ਨਹੀਂ ਹੁੰਦੇ ਜਦੋਂ ਆਪਾਂ ਉਹ ਹੋ ਜਾਂਦਾ ਨਾ ਵੀ ਐਂ ਹੋ ਜਾਂਦਾ ਵੀ ਦੋ ਜਣੇ ਆ ਹਨਾ, ਚੱਲ ਵੀ ਹੋ ਜੂਗਾ, ਬਸ ਉਦੋਂ ਬੰਦਾ ਮਾਤ ਖਾ ਜਾਂਦਾ। ਇਕੱਲਾ ਹੁੰਦਾ ਬੰਦਾ ਉਦੋਂ ਐਂ ਹੁੰਦਾ ਵੀ ਆਪ ਨਹੀਂ ਕਰਨਾ, ਉਹਦਾ ਉਹਦਾ ਟਾਈਮ ਨਾਲ ਕਰ ਲਈਏ ਹਨਾ। ਤੇ ਬਸ ਉਹ ਆਖਦੇ ਦੋ ਦੋ ਜਣੀਆਂ ਤੋਂ ਵੀ ਉਹੀ ਟਾਈਮ 'ਤੇ ਕੰਮ ਨਿਬੜਦਾ ਤੇ ਇੱਕ ਜਣੇ ਤੋਂ ਵੀ ਉਹੀ ਟਾਈਮ 'ਤੇ ਕੰਮ ਨਿਬੜ ਜਾਂਦਾ ਸੀ। ਜਸ਼ਨ ਦੇ ਡੈਡੀ ਆ ਗਏ, ਦੇ ਆ ਟਰਾਲੀ ਧੋ ਕੇ। ਰੇਹ ਪਾਈ ਸੀ ਜੀ ਕੱਲ੍ਹ ਆਪਾਂ ਤੇ ਉਹ ਟਰਾਲੀ ਛੱਡ ਕੇ ਆਏ ਉਹਨਾਂ ਦੀ ਧੋ ਕੇ, ਜਿਨ੍ਹਾਂ ਦੀ ਲਈ ਸੀ। ਤੇ ਮੈਨੂੰ ਅੱਜ ਗੈਸ ਤੇ ਬਣਾਉਣੀ ਪਊ। ਇੱਕ ਤਾਂ ਨਾ ਮੈਨੂੰ ਜੀ ਬਾਹਲੀ ਗੰਦੀ ਆਦਤ ਆ। ਇੱਕ ਤਾਂ ਹੁੰਦਾ ਨਾ ਬੰਦਾ ਵੀ ਚਲੋ ਐ ਹੋ ਜਾਂਦਾ ਵੀ ਚਲੋ ਕਵੇਲਾ ਹੋ ਗਿਆ ਕੋਈ ਨਹੀਂ, ਮੈਨੂੰ ਤਾਂ ਨਾ ਕਵੇਲੇ ਸ਼ਬਦ ਤੋਂ ਅਲਰਜੀ ਹੈ, ਮੈਨੂੰ ਤਾਂ ਘਬਰਾਹਟ ਜਿਹੀ ਹੋਣ ਲੱਗ ਜਾਂਦੀ। ਬਸ ਮੇਰੀ ਆਦਤ ਬਣੀ ਹੈ ਜੀ ਪਹਿਲਾਂ ਤੋਂ ਹੀ, ਜਿਹੜਾ ਕੰਮ ਕਰਨਾ ਸ ਬਸ ਆਪਦਾ ਟਾਈਮ ਨਾਲ ਕਰਨਾ ਹਨਾ। ਬਸ ਜੀ ਐਂ ਹੋ ਜਾਂਦਾ, ਕਦੇ ਪਸ਼ੂਆਂ ਕੰਨੀ ਜਾਂ ਭੱਜੋ, ਕਦੇ ਇੱਧਰ ਭੱਜੋ, ਮਾੜੇ ਮਾੜੇ ਨਾਲ ਕਵੇਲਾ ਹੋ ਜਾਂਦਾ। ਚੱਲ ਹੀ ਪਿਆ ਇੱਕ ਹੱਥ ਨਾਲ। ਬਸ ਜੀ ਬਣ ਤਾਂ ਖੈਰ ਹੁਣ ਜਾਊਗੀ ਸਬਜ਼ੀ, ਬਣਦੇ ਬਣਦੇ ਮੇਰੇ ਦੁੱਧ ਗਰਮ ਹੋ ਜਾਊਗਾ, ਫਿਰ ਦੁੱਧ ਬਾਅਦ ਸਾਂਭ ਦੂੰਗੀ।
ਫਿਰ ਬਸ ਰੋਟੀ ਰੂਟੀ ਪਕਾਵਾਂਗੇ, ਆਟਾ ਗੁੰਨ ਲਾਂਗੇ ਸਬਜ਼ੀ ਬਣਾ ਕੇ। ਤੇ ਪਾਣੀ ਮੰਮੀ ਨੇ ਪਿਆਤਾ ਜੀ ਪਸ਼ੂਆਂ ਨੂੰ। ਲੇਟੀ ਦਾਣਾ ਵੀ ਅੱਜ ਮੰਮੀ ਨੇ ਧਰਤਾ ਉੱਧਰ, ਕਿਉਂਕਿ ਫਿਰ ਇੱਧਰ ਮੰਮੀ ਤੋਂ ਸਬਜ਼ੀ ਪਾਣੀ ਜੇ ਵਾਲਾ ਕੰਮ ਇੱਧਰ ਤਾਂ ਮੰਮੀ ਹੁੰਦਾ ਹੀ ਨਹੀਂਗੇ। ਫਿਰ ਮੰਮੀ ਆਖ ਦਿੰਦੇ ਮੈਥੋਂ ਵਧੀਆ ਨਹੀਂ ਬਣਦੀ ਦਾਲ ਸਬਜ਼ੀ, ਤਾਂ ਕਰਕੇ। ਚਲੋ ਜੀ, ਕੇਰਾਂ ਤਾਂ ਹਜੇ ਕੜਾਹੀਏ ਦੇ ਵਿੱਚ ਪਾਣੀ ਹੈ, ਪਾਣੀ ਨੂੰ ਸੁੱਕਣ ਦੋ, ਫਿਰ ਤੇਲ ਪਾਵਾਂਗੇ। ਲਾਈਟ ਲਾ ਲਈ, ਪਹਿਲਾਂ ਮੈਂ ਲਾਈਟ ਹੀ ਨਹੀਂ ਲਾਈ ਸੀ ਫੋਨ ਦੀ ਫਲੈਸ਼। ਲਓ ਜੀ, ਹਜੇ ਜੀਰਾ ਚੰਗੀ ਤਰ੍ਹਾਂ ਬਰਾਊਨ ਹੋਇਆ ਨਹੀਂ, ਤੇ ਜੀਰਾ ਬਰਾਊਨ ਹੁੰਦੇ ਹੁੰਦੇ ਮੈਂ ਦੁੱਧ ਕੱਢਤਾ ਰੜਕਣੀ ਦੇ ਵਿੱਚ, ਜਿਹੜਾ ਕੱਢਣ ਵਾਲਾ ਹੁੰਦਾ, ਦੂਜੇ 'ਚ ਪਾਤਾ ਮਿੱਠਾ। ਤੇ ਮੰਮੀ ਲਿਆਏ ਲੱਕੜਾਂ, ਰੋਟੀ ਪਕਾਵਾਂਗੇ।
ਫੇਰ ਬਣਾਈ ਜਾਂਦੇ ਆ, ਅੱਜ ਫੇਰ ਬਣਾਈ ਜਾਂਦੇ ਆ, ਉਹੀ ਟਾਈਮ ਹੈ ਇਹਦਾ ਸਬਜ਼ੀ ਰੋਟੀ ਪੱਕਦੇ।
ਹੈਂ ਬਣਾਈ ਜਾਂਦੇ, ਤੈਨੂੰ ਆਖਿਆ ਮੈਂ ਕਿਹਾ ਲਾਲ ਜਿਹਾ ਟਰੈਕਟਰ ਆ ਉਹਨਾਂ ਦਾ ਹੀ ਹੈ, ਜਿਹੜੀ ਉਹ ਕੱਲ ਤੂੜੀ ਬਣਾਉਂਦੇ ਸੀ ਜੀ, ਅੱਜ ਫੇਰ ਆ ਗਏ।
ਦਿਨੇ ਬਣਾ
ਉਹ ਅੱਜ ਆਪਣੇ ਤਾਂ ਨਹੀਂ ਆਉਂਦਾ ਉਧਰ
ਅੱਜ ਆਊ, ਇੱਧਰ ਆਊਗਾ, ਮੂਹਰੇ ਨੂੰ ਆਈ ਜਾਂਦਾ।
ਪਰੇ ਨੂੰ ਤਾਂ ਭਲਾ ਜਾਵੇ, ਹਜੇ ਤੱਕਰ ਤਾਂ ਆਉਂਦਾ ਨਹੀਂ। ਬਸ ਰੋਟੀ ਪਕਾ ਲਈਏ ਆਪਾਂ, ਫੇਰ ਦੇਖੀ ਜਾਊਗੀ। ਲਓ ਜੀ, ਜੀਰਾ ਆਪਣਾ ਹੋ ਗਿਆ ਬਰਾਊਨ। ਆਪਾਂ ਲਸਣ, ਗੰਢਾ ਤੇ ਹਰੀ ਮਿਰਚ ਕੁੱਟ ਮਿਰਚਾਂ ਕੁੱਟੀਆਂ ਸੀ ਦੋ, ਤੇ ਲਸਣ ਜੀ ਨਾਲ ਜੀ ਵਧੀਆ ਆਉਂਦਾ ਹੈ ਨਾ, ਵਧੀਆ ਬਣ ਜਾਂਦੀ ਟੇਸਟੀ ਜੀ। ਲਸਣ ਤਾਂ ਉਹ ਵੀ ਚੰਗੀ ਹੁੰਦੀ ਹੈ ਜੀ, ਕਹਿੰਦੇ ਬਾਹ ਬੂ ਨਹੀਂ ਆਉਂਦੀ। ਚਲੋ ਜੀ, ਆਏ ਨੇ ਮਿੰਟ ਚ ਭੁੱਜ ਗਈ, ਕਿਉਂਕਿ ਤੇਲ ਆਪਣਾ ਜ਼ਿਆਦਾ ਹੀ ਗਰਮ ਹੋ ਗਿਆ ਸੀਗਾ, ਕਿਉਂ ਜੀਰਾ ਪਾਉਣੇ ਕਰਕੇ। ਲੂਣ ਮਿਰਚ ਨੂੰ ਪਾ ਦੂੰਗੀ ਜੀ ਜਦੋਂ ਬਣ ਗਈ। ਅੱਜ ਤਾਂ ਨਾ ਬਹੁਤ ਜ਼ਿਆਦਾ ਤੇਲ ਹੋ ਗਿਆ। ਇੱਕ ਤੁਹਾਨੂੰ ਪਤਾ ਜੀ ਗਰਮੀ 'ਚ ਨਾ ਰਸੋਈ 'ਚ ਵੜਨਾ ਮੈਨੂੰ ਤਾਂ ਦੁੱਭਰ ਹੋ ਜਾਂਦਾ ਬਾਹਲਾ ਜ਼ਿਆਦਾ। ਮੈਨੂੰ ਤਾਂ ਬਸ ਐਂ ਰਹਿੰਦਾ ਵੀ ਬਾਹਰ ਹਵਾ ਜੀ ਆਉਂਦੀ ਰਹਿੰਦੀ ਹੈ ਮਾੜੀ ਮਾੜੀ ਚੁੱਲ੍ਹੇ 'ਤੇ, ਤੇ ਮੈਨੂੰ ਤਾਂ ਚੁੱਲ੍ਹੇ 'ਤੇ ਕੰਮ ਕਰਨਾ ਬਾਹਲਾ ਪਸੰਦ ਆ। ਰਸੋਈ 'ਚ ਤਾਂ ਸਾਹ ਬੰਦ ਹੋ ਜਾਂਦਾ, ਬਸ ਇੱਕ ਅਣਸਰਦੇ ਜਿਹਾ ਉਹ ਹੁੰਦਾ ਵੀ ਅਣਸਰਜਨਾ ਵੀ ਰਸੋਈ ਦੇ ਵਿੱਚ ਆਹ ਕੰਮ ਕਰਨਾ ਪਊਗਾ। ਨਹੀਂ, ਆਪਾਂ ਰਸੋਈ ਦੇ ਸਿਲੰਡਰ 'ਤੇ ਚੁੱਲ੍ਹੇ 'ਤੇ ਜਮਾਂ ਬਸ ਇਕੱਲੀ ਚਾਹ ਚਾਹ ਕਰਦੇ ਹਾਂ, ਹੋਰ ਆਪਾਂ ਕੋਈ ਕੰਮ ਨਹੀਂ ਕਰਦੇ। ਜਾਂ ਜਦੋਂ ਐਂ ਹੋ ਜੇ ਕਿਤੇ ਵੀ ਜ਼ਿਆਦਾ ਹਨੇਰੀ ਆਉਂਦੀ ਹੋਵੇ, ਉਦੋਂ ਰੋਟੀ ਰੂਟੀ ਬਣਾਉਣੀ ਪੈ ਜਾਂਦੀ ਹੈ, ਨਹੀਂ ਨਹੀਂ ਕਿਉਂਕਿ ਤੁਹਾਨੂੰ ਪਤਾ ਜੀ ਰੋਟੀ ਤਾਂ ਫਿਰ ਹੈ ਨਾ ਰੇਤੇ ਦੇ ਵਿੱਚ ਲੋਟ ਵੀ ਨਹੀਂ ਆਉਂਦੀ, ਬਾਹਰ ਰੇਤਾ ਆਉਂਦਾ ਉਦੋਂ ਉਦੋਂ ਪਸ਼ੂਆਂ ਵਾਲਾ। ਲਓ ਜੀ, ਕੇਰਾਂ ਆਪਾਂ ਇਹਨਾਂ ਨੂੰ ਢੱਕ ਦਿੰਦੇ ਹਾਂ, ਉਹਨੇ ਨੂੰ ਭਾਂਡੇ ਧੋ ਲਿਆਉਣੀ ਆਹ, ਫਿਰ ਛੇਤੀ ਬਣ ਜੂਗੀ। ਭਾਫ ਜੀ ਬੰਦ ਹੋ ਗਈ ਨਾ ਫਿਰ।
ਚੱਕੋ ਜੀ, ਹੁਣ ਆਪਾਂ ਦੁੱਧ ਵਾਸਤੇ ਸਾਂਭ ਲਈਏ। ਲਓ ਜੀ, ਆਟਾ ਕੋਟਾ ਗੁੰਨ ਲਿਆ, ਸਬਜ਼ੀ ਰੈਡੀ ਆ ਆਪਣੀ। ਤੇ ਆਹ ਦੁੱਧ ਹਜੇ ਥੋੜਾ ਚਿਰ ਬਾਹਰ ਰੱਖਾਂਗੇ ਕਿਉਂਕਿ ਗਰਮ ਹੈ ਤੇ ਫਿਰ ਚੰਗੀ ਤਰ੍ਹਾਂ ਜੰਮਦਾ ਨਹੀਂ ਨਾ, ਫਿਰ ਦਹੀਂ ਦੇ ਉੱਤੇ ਨਾ ਪੱਲ ਪਾਣੀ ਜਿਹਾ ਆ ਜਾਂਦਾ ਜਦੋਂ ਆਪਾਂ ਤੱਤਾ ਅੰਦਰ ਧਰ ਦਿੰਦੇ ਹਾਂ। ਲਓ ਜੀ, ਸਬਜ਼ੀ ਰੈਡੀ ਆ ਆਪਣੀ। ਇੱਕ ਤਾਂ ਆਪਣੀ ਰਸੋਈ 'ਚ ਹਨੇਰਾ ਪੈਂਦਾ। ਦੇਖੋ ਜੀ, ਸਬਜ਼ੀ ਬਿਲਕੁਲ ਬਹੁਤ ਵਧੀਆ ਬਣ ਗਈ, ਕਲਰ ਬਹੁਤ ਵਧੀਆ ਆਇਆ। ਤੇ ਹਜੇ ਵੀ ਦੇਖੋ ਨਾ ਭਾਂਡਿਆਂ ਦੇ ਉੱਤੇ ਆਹ ਰੀਣ ਜੀ ਚੜੀ ਪਈ ਹੈ। ਬਸ ਜੇ ਰਸੋਈ ਖੁੱਲੀ ਰਹਿ ਜਾਂਦੀ ਉਦੋਂ ਆਈ ਆਈ ਜਾਂਦੀ ਹੈ। ਜੇ ਆਪਣੇ ਕੋਲੇ ਇੱਧਰ ਲੱਗ ਰਹੀ ਹੈ ਮਸ਼ੀਨ। ਬਸ ਲੱਗਦੇ ਆ ਰੋਟੀ ਤੇ ਕੂਲਰ ਕੱਢ ਲਿਆ, ਮੰਜੇ ਮੁੰਜੇ ਕੱਢ ਲਏ। ਉਹ ਮੰਮੀ ਦਾ ਉਹ ਜਿਹੜਾ ਆਏ ਲਿਆ ਪਿਆ ਆ, ਜਸ਼ਨ ਦੇ ਡੈਡੀ ਦਾ ਆ, ਜਸ਼ਨੇ ਦਾ, ਇੱਕ ਮੇਰਾ ਆਊਗਾ ਵਿਚਾਲੇ ਉਹ ਜਗ੍ਹਾ ਪਈ ਹੈ ਜਿਹੜੀ, ਕਿਉਂਕਿ ਜੀ ਆਪਣਾ ਕੂਲਰ ਬਹੁਤ ਦੂਰ ਤੱਕ ਹਵਾ ਮਾਰਦਾ। ਆਪਣੇ ਡੈਡੀ ਉਹ ਉੱਥੇ ਪੈਂਦੇ ਹੁੰਦੇ, ਡੈਡੀ ਨੂੰ ਹਵਾ ਜਾਂਦੀ ਹੈ ਤੇ ਡੈਡੀ ਲਾਉਂਦੇ ਹੁੰਦੇ ਆ ਜੀ ਪੱਖਾ। ਤੇ ਅਸੀਂ ਚਾਰੇ ਇੱਥੇ ਹੁੰਦੇ ਆ, ਡੈਡੀ ਉੱਧਰ ਹੁੰਦੇ। ਤੇ ਬਸ ਜੀ ਲੱਗਦੇ ਆ ਰੋਟੀ ਆਪਾਂ। ਤੇ ਜਸ਼ਨ ਦੇ ਡੈਡੀ ਨਹਾਈ ਜਾਂਦੇ ਆ ਜੀ, ਤੇ ਫਿਰ ਇਹ ਤੋਂ ਬਾਅਦ ਨਾਲ ਤਾਂ ਦੁੱਧ ਪਾ ਕੇ ਆਉਣਗੇ, ਨਾਲ ਜਸ਼ਨ ਨੂੰ ਲੈ ਕੇ ਆਉਣਗੇ। ਜਸ਼ਨ ਆਪਣਾ ਆਇਆ ਨਹੀਂ, ਪਿੰਡ ਹੈ। ਤੇ ਚਲੋ ਜੀ, ਇਸ ਦੇ ਨਾਲ ਆਪਾਂ ਅੱਜ ਵਾਲੀ ਵੀਡੀਓ the and ਇੱਥੇ ਕਰਦੇ ਹਾਂ। ਐ ਨਹੀਂ ਪਤਾ ਅੱਜ ਵਾਲੀ ਵੀਡੀਓ ਕਿੱਡ ਵੀ ਲੌਂਗ ਬਣੀ ਹੈ ਕਿ ਥੋੜੀ ਜਿਹੀ ਛੋਟੀ ਰਹਿ ਗਈ, ਪਤਾ ਨਹੀਂ। ਉਹ ਹੁਣ ਜਦੋਂ ਦੇ ਹੁਣ ਰੋਟੀ ਨਾਲ ਤਾਂ ਰੋਟੀਆਂ ਪਕਾਉਂਗੀ, ਨਾਲੇ ਮਾੜੀ ਮੋਟੀ ਕੋਈ ਬਾਧ ਘਾਟ ਹੋਈ ਉਹ ਦੇਖੂੰਗੀ, ਨਾਲੇ ਐਡਿਟ ਕਰੂੰਗੀ ਤੇ ਫਿਰ ਨਾਲੇ ਅਪਲੋਡ ਕਰੂੰਗੀ। ਵਿੱਚ ਦੀ ਉੱਠ ਕੇ ਫਿਰ ਮੈਂ ਉਹ ਗਦੋਲੀ 'ਤੇ ਧਰ ਕੇ ਆਉਂਗੀ, ਕਿਉਂਕਿ ਆਪਣੀ ਵੀਡੀਓ ਉੱਥੇ ਬਹੁਤ ਛੇਤੀ ਪੈਂਦੀ ਹੈ। ਤੇ ਪਲੀਜ਼ ਸਾਰੇ ਜਣੇ ਜਿਹੜੇ ਹੁੰਦੇ ਵੀਡੀਓ ਨੂੰ ਪੂਰੀ ਦੇਖਿਆ ਕਰੋ, ਕਿਉਂਕਿ ਮਿਹਨਤ ਬਹੁਤ ਜ਼ਿਆਦਾ ਲੱਗਦੀ ਹੈ ਜੀ। ਵੀਡੀਓ ਬਣਾਉਣੀ ਵੀ ਬਹੁਤ ਔਖੀ ਹੁੰਦੀ ਹੈ ਆਪਦੇ ਆਪਾਂ। ਇੱਕ ਤਾਂ ਹੁੰਦਾ ਆਪਾਂ ਨੋਰਮਲ ਦਾ ਉਹਦਾ ਕੰਮ ਕਰੀ ਜਾਂਦੇ ਉੱਧਰੋਂ ਉੱਧਰ, ਇੱਕ ਹੁੰਦਾ ਵੀ ਆਪਾਂ ਵੀ ਐਂ ਹੋ ਜਾਂਦਾ ਵੀ ਕੰਮ ਵੀ ਕਰਨਾ, ਨਾਲ ਆਪਾਂ ਵੀ ਵੀਡੀਓ ਵੀ ਬਣਾਉਣੀ ਆ, ਫਿਰ ਥੋੜ੍ਹਾ ਜਿਹਾ ਵੀ ਆ ਵੀ ਹੈ ਨਾ ਮਿਹਨਤ ਲੱਗਦੀ ਹੈ। ਤਾਂ ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ ਤੇ ਨਾਲੇ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਜਿਹੜੇ ਨਵੇਂ ਆਏ ਆਪਣੀ ਵੀਡੀਓ ਤੇ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਤੇ ਜੇਕਰ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਜਿਹੜੇ ਵੀ ਆਪਣੇ ਨਾਲ ਆਪਣੇ ਨਵੇਂ ਸਬਸਕ੍ਰਾਈਬ ਹੈ, ਹਜੇ ਤੱਤਾ ਮੰਮੀ ਨਾ ਪਾਈ, ਇਹ ਚ ਕੱਢ ਦੇ ਚੁੱਲ੍ਹੇ 'ਚ ਤੇ ਖਰਾਬ ਹੋ ਜੂਗੀ ਦਹੀਂ।
ਆਉਣੀ ਆ ਲੱਸੀ। ਤੇ ਆਹ।
ਆਹ ਹਜੇ ਤਾਂ ਬਹੁਤ ਜ਼ਿਆਦਾ ਗਰਮ ਆ। ਚੁੱਲ੍ਹੇ 'ਚ ਕੱਢ ਦੇ, ਦਹੀਂ ਪਈ ਆ, ਮੈਂ ਉਹ ਦਹੀਂ ਪਾ ਦੂੰਗੀ ਅੱਧਾ ਕੁ ਚਮਚਾ। ਤੇ ਬਾਕੀ ਜੀ ਜਿਹੜੇ ਨਵੇਂ ਜੁੜੇ ਉਹਨਾਂ ਦਾ ਵੀ ਦਿਲੋਂ ਧੰਨਵਾਦ, ਤੇ ਜਿਹੜੇ ਆਪਣੇ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਉਹਨਾਂ ਸਾਰਿਆਂ ਦਾ ਤੁਹਾਡਾ ਦਿਲੋਂ ਧੰਨਵਾਦ ਜੀ। ਤੇ ਆਪਣੇ ਨਾਲ ਐਂ ਸਪੋਰਟ ਬਣਾ ਕੇ ਰੱਖਿਓ ਜੀ, ਤੇ ਐਂ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਜੇ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਦੇ ਹੋ, ਮੈਂ ਪੜ੍ਹਦੀ ਹਾਂ, ਮੈਨੂੰ ਬਹੁਤ ਵਧੀਆ ਲੱਗਦਾ। ਫਿਰ ਵੀ ਇੱਕ ਵੀ ਬੰਦੇ ਨੂੰ ਐਂ ਹੌਸਲਾ ਜਿਹਾ ਮਿਲਦਾ ਵੀ ਹਾਂ ਆਪਾਂ ਅਗਲਾ ਬਲੌਗ ਅਗਲੇ ਬਲੌਗ ਬਣਾਉਣ ਦਾ ਹਨਾ ਹੌਸਲਾ ਜਿਹਾ ਮਿਲਦਾ। ਤੇ ਚਲੋ ਜੀ, ਐਂਡ ਕਰਦੇ ਹਾਂ ਵੀਡੀਓ ਦਾ, ਬਸ ਆਪਾਂ ਰੋਟੀਆਂ ਲੱਗਦੇ ਹਾਂ। ਤੇ ਬਾਕੀ ਜੀ ਸਾਡੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।